ਹਾਏ ਹਾਏ,
ਹਾਏ ਹਾਏ, ਇੰਨੀ ਗਰਮੀ।
ਬੂ ਮੈਂ ਮਰ ਜਾ, ਹਲੇ ਆਹ ਕੱਪੜੇ ਇੱਥੇ ਹੀ ਪਏ ਨੇ ਤਣੀ ਤੇ, ਇਹ ਵੀ ਨਹੀਂ ਲਾਹੇ। ਕੀ ਕਰਦੀ ਆ ਕੁੜੇ ਤੂੰ?
ਉਹ ਮੰਮੀ ਅੰਦਰ ਬੈਠੀ ਸੀ ਮੈਂ ਤਾਂ ਮਾੜਾ ਜਿਹਾ।
ਅੰਦਰ ਬੈਠੀ ਹੋਈ ਫੋਨ ਫੋਨ ਤਾਂ ਨੀ ਦੇਖਦੀ ਸੀ ਕਿਤੇ?
ਤੇ ਹੋਰ ਮੈਂ ਕੀ ਕਰ ਰਿਹਾ, ਥੋੜਾ ਟਾਈਮ ਬਸ ਊਂ ਹੀ ਬਹਿ ਗਈ, ਮੈਂ ਕਿਹਾ ਚਲੋ ਫੋਨ ਦੇਖ ਲੈਣੀ ਆ।
ਲੈ ਫੋਨ ਦੇਖ ਲੈਨੀ, ਕੋਈ ਫੋਨ ਦਾ ਟਾਈਮ ਹੈ? ਪਹਿਲਾਂ ਉਹ ਕੁੜੀ ਦੱਸ ਕਿੱਥੇ ਹੈ?
ਉਹ ਤਾਂ ਮੈਂ ਮਾੜਾ ਜਿਹਾ ਕੰਮ ਭੇਜੀ ਹੋਈ ਆ, ਗਈ ਆ ਕਿਤੇ।
ਇਹੋ ਜਿਹੇ ਕੀ ਕੰਮ ਭੇਜਤੀ ਤੂੰ ਦੁਪਹਿਰੇ ਸਿਖਰ?
ਉਹ ਨਹੀਂ ਉਹ ਨਹੀਂ ਨਹੀਂ ਮੰਮੀ, ਉਹ ਕੁਛ ਮੈਂ ਮੰਗਾਉਣਾ ਸੀਗਾ ਤੇ ਉਹ ਤਾਂ ਕਰਕੇ ਉਹਨੂੰ ਭੇਜਤਾ, ਮੈਂ ਕਿਹਾ ਚੱਲ ਮੈਂ ਤਾਂ ਕੀ ਜਾਊਂਗੀ, ਤੂੰ ਵਗ ਜਾ।
ਨੀ ਕੰਮ ਕਰ ਲਿਆ ਕਰ ਕੰਮ, ਆ ਤੇਰੇ ਕੰਮ ਨੇ ਤਾਂ ਐਡੇ ਵੱਡੇ ਪਵਾੜੇ ਪਾਏ ਨੇ। ਜੇ ਕਰਦੀ ਹੁੰਦੀ ਤਾਂ ਸਹੁਰੇ ਘਰ ਨਾ ਬਸਦੀ, ਇੱਥੇ ਕਾਹਨੂੰ ਮੁੜ ਕੇ ਮੈਨੂੰ ਰੋਡੀ ਲੱਗਦੀ ਦੁਬਾਰੇ।
ਮੰਮੀ ਮੈਂ ਕਿੰਨੇ ਵਾਰੀ ਕਿਹਾ ਮੈਨੂੰ ਨਾ ਆਹ ਮਿਹਣੇ ਜਿਹੇ ਨਾ ਮਾਰਿਆ ਕਰੋ, ਉਹ ਸਹੁਰੇ ਬਸ ਜਾਂਦੀ, ਸਹੁਰੇ ਬਸ ਜਾਂਦੀ। ਮੈਂ ਧੱਕੇ ਨਾਲ ਹੀ, ਜਦੋਂ ਅਗਲੇ ਆਪ ਤਾਂ ਐਂ ਕਰਦੇ ਸੀ ਮੇਰੇ ਨਾਲ।
ਕਰਦੇ ਸੀ ਐ, ਕੰਮ ਨਹੀਂ ਕਰਦੀ ਐ ਵੇਲੇ ਸਿਰ, ਫਿਰ ਕਰੂਗਾ ਅਗਲਾ।
ਕੰਮ ਹੁਣ ਕਰੀ ਤਾਂ ਜਾਂਦੀ ਆ, ਫੇਰ ਕੀ ਹੋਗਾ ਚੱਲ ਜੇ ਦਸ ਮਿੰਟ ਲੇਟ ਹੋ ਗਈ ਆ। ਨਾਲੇ ਮੈਂ ਝਾੜੂ ਮਾਰਨ ਜਾਂਦੀ ਤਾਂ ਹੈਗੀ ਸੀ ਹੁਣ।
ਬੂ ਮੈਂ ਮਰ ਜਾ, ਹੁਣ ਝਾੜੂ ਦਾ ਟਾਈਮ ਹੈ?
ਉਹ ਫੇਰ
ਮੈਂ ਉਹ ਐਡੀ ਦੂਰੋਂ ਜਾ ਕੇ ਵੀ ਮੁੜੇ
ਤੇ ਮੰਮੀ ਫੇਰ ਕੀ ਹੋ ਗਿਆ, ਮੈਂ ਹੀ ਮਾਰਨਾ, ਮੈਂ ਆਪੇ ਮਾਰ ਦੂੰਗੀ ਹੌਲੀ ਹੌਲੀ।
ਮਾਰਦੇ ਹੁਣ ਮੱਚੀ ਜਾ ਧੁੱਪੇ, ਹੋਰ ਨਾ ਕੰਮ ਕਰੀ ਕੋਈ, ਲੱਗੀ ਰਹਿੰਦੀ ਹੈ ਨਾਲੇ ਹੋਰ।
ਪਹਿਲਾਂ ਇੰਨੀ ਗਰਮੀ ਹੋਈ ਪਈ ਆ। ਕੋਈ ਨੀ, ਉਹ ਲੜਦੀ ਰਹਿੰਦੀ ਆ। ਆਹੋ, ਸਾਰਾ ਦਿਨ ਕੰਮ ਕੰਮ, ਅਕੇ ਚੰਮ ਨੀ ਪਿਆਰਾ ਕੰਮ ਪਿਆਰਾ, ਵੀ ਚੰਮ ਕਿਤੇ ਉਹੀ ਆਉਂਦਾ, ਐਡੀ ਸੋਹਣੀ ਸਿਹਤ ਬਣਾ ਕੇ ਰੱਖੀ ਦੀ ਐ। ਇਹਨਾਂ ਨੂੰ ਕੀ ਪਤਾ ਹੈ, ਮੇਰੀ ਮਾਂ ਤਾਂ ਆਪਦੇ ਜ਼ਮਾਨੇ ਦੀਆਂ ਗੱਲਾਂ ਕਰਦੀ ਹੈ।
ਉਹ ਕਿੰਨੀ ਗਰਮੀ ਹੋਈ ਪਈ ਐ। ਹਾਂ ਰਿੰਕੂ, ਹੋਰ ਠੀਕ ਹੈ?
ਬੇਬੇ ਮੈਂ ਤਾਂ ਤੈਨੂੰ, ਹਾਂ ਠੀਕ ਹੈ ਬੇਬੇ। ਬੇਬੇ ਮੈਂ ਤੈਨੂੰ ਐਂ ਕਹਿਣ ਆਇਆ ਸੀ, ਉਹ ਚਾਚੇ ਕੇ ਸਾਰਾ ਪਾਣੀ ਲਾ ਜਾਂਦੇ ਨਹਿਰੀ ਜਿਹੜਾ ਹੈਗਾ,
ਹਾਂ, ਐ ਕਿਵੇਂ ਲਾ ਜਾਂਦੇ ਨੇ?
ਉਹ ਧੱਕੇ ਨਾਲ ਲਾ ਜਾਂਦੇ ਆ ਉਹ।
ਫਿਰ ਭਾਈ ਉਹ ਤਾਂ ਲੜਾਈ ਭਾਲਦੇ ਨੇ, ਹੋਰ ਕੁਛ ਨਹੀਂ।
ਤੇ ਜਿਹੜੀ ਉਹ ਬਾਈ ਵਾਲੀ ਜ਼ਮੀਨ ਆ, ਉਹਦੇ ਵਾਸਤੇ ਪਾਣੀ ਬਚਦਾ ਨਹੀਂ ਲਾਉਣ ਨੂੰ, ਉਹ ਸੁੱਕੀ ਪਈ ਆ।
ਹਾਂ ਅੱਛਾ, ਫਿਰ ਮੈਨੂੰ ਜਾ ਕੇ ਆਉਣ ਦੇ।
ਹਾਂ ਜਾਣਾ ਹੀ ਪਊ ਬੇਬੇ ਤੈਨੂੰ।
ਹਾਂ ਤੂੰ ਨਾ ਲੜੀ, ਬਸ ਤੁਹਾਡੀ ਗੱਲ ਵੱਡੀ ਬਣ ਜਾਂਦੀ ਹੈ।
ਨਹੀਂ ਮੈਂ ਤਾਂ ਨਹੀਂ ਲੜਦਾ।
ਨਹੀਂ ਆਪਾਂ ਦੋ ਬੰਦੇ ਵਿੱਚ ਪਾ ਕੇ ਕਹਿੰਦਾ ਫਿਰ ਸਮਝੌਤਾ ਕਰਦੇ ਉਹਨਾਂ ਨਾਲ ਵੀ ਭਾਈ ਆਪਦੇ ਮਿੰਟ ਵੰਡੋ ਤੁਸੀਂ। ਇਹ ਥੋੜੀ ਹੁੰਦਾ ਵੀ ਜੇ ਇਕੱਲਾ ਹੁਣ ਇਹ ਇਹਨੂੰ ਟਿਕਾ ਲਿਆ ਵੀ ਜੇ ਨਰਮਾ ਨਹੀਂ ਬੋਲਦਾ, ਪਹਿਲਾਂ ਲਾ ਕੇ ਦਿਖਾਉਂਦੇ ਨਾ ਜਦੋਂ ਵੱਡਾ ਹੁੰਦਾ ਸੀ, ਤੁਹਾਨੂੰ ਦਿੰਦਾ ਪਤਾ।
ਹੂੰ ਹੂੰ ਬਸ ਠੀਕ ਆ ਬੇਬੇ, ਤੂੰ ਜਾ ਕੇ ਆਈ।
ਹਾਂ ਮੈਂ ਜਾ ਆਊਂ ਕੋਈ ਨਾ।
ਹਾਂ
ਤੇ ਹੋਰ ਫਸਲਵਾੜੀ ਠੀਕ ਹੈ?
ਹਾਂ ਬੇਬੇ ਠੀਕ ਹੈ ਫਸਲਵਾੜੀ।
ਚੱਲ ਚੰਗਾ।
ਲੈ ਆ ਬੈਠਾ ਮੌਜ ਨਾਲ। ਉਹ ਤੇਰੀਆਂ ਮਾਵਾਂ ਧੁੱਪੇ ਮੱਚੀਆਂ ਦੀਆਂ ਮੱਝਾਂ, ਉਹਨਾਂ ਨੂੰ ਪਾਣੀ ਤਾਂ ਨਹੀਂ ਪਿਆ ਦੇ। ਮਾਂ ਦੀ ਕੁੱਛੜ 'ਚ ਵੜਿਆ ਰਹਿਣਾ ਸਾਰਾ ਦਿਨ।
ਤੈਨੂੰ ਬੋਲਣਾ ਹੀ ਆਉਂਦਾ ਇਕੱਲਾ, ਐਂ ਲੱਗੀ ਵੀ ਚਬਰ ਚਬਰ ਬੋਲਣਾ ਹੈ। ਜਿੰਨੇ ਟਾਈਮ 'ਚ ਤੂੰ ਇੱਥੇ ਆਈ ਆਂ, ਉਨੇ ਟਾਈਮ 'ਚ ਪਾਣੀ ਪਿਆ ਲੈਂਦੀ।
ਮੇਰੇ ਗਲ ਬੰਨੀਆਂ ਹੋਈਆਂ, ਤੁਸੀਂ ਨੀ ਦੁੱਧ ਪੀਂਦੇ, ਮੈਂ ਕੱਲੀ ਪੀਂਦੀ ਆ।
ਕੱਲੀ ਲੜਨ ਨੂੰ ਜ਼ਬਾਨ ਲੱਗੀ ਹੈ ਤੇਰੇ।
ਤੇਰੇ ਕਿਹੜਾ ਘੱਟ ਲੱਗੀ ਆ? ਤੂੰ ਵੀ ਆਪਦੇ ਗੋਡੇ ਲਾ ਕੇ ਬਿਠਾ ਲੈਂਦੀ ਆ। ਕਹਿ ਦਿਆ ਕਰ ਉਹਨੂੰ ਡੱਕਾ ਤੋੜ ਲੂਗਾ।
ਕੁੜੇ ਕੋਈ ਕੰਮ ਹੁੰਦਾ ਐ ਗੋਡੇ ਨਾਲ ਲੱਗ ਕੇ ਕਿਵੇਂ ਬਹਿ ਜੂ? ਨਾਲੇ ਤੂੰ ਮਾਮਾ ਕਿਵੇਂ ਪਰਖਦੀ ਐ? ਤੇਰੇ ਬਾਹਲੀ ਜੀਭ ਲੱਗੀ ਐ।
ਆਹੋ ਲੱਗੀ ਹੋਈ ਵਾਲੀ ਆਪਦੇ ਵਾਲੀਆਂ ਪੱਟੀਆਂ ਉਹਨੂੰ ਪੜਾ ਦੇ, ਆਪ ਡੱਕਾ ਤੋੜਨਾ ਨਹੀਂ, ਉਹਨੂੰ ਵੀ ਮੰਗਰ ਲਾ ਲਾ।
ਕਿਉਂ ਡੱਕਾ? ਮੈਂ ਆਪਦੇ ਘਰੇ ਸਾਰਾ ਕੰਮ ਹੀ ਕਰਦੀ ਆਂ, ਹੋਰ ਤੂੰ ਕਰਕੇ ਜਾਨੀ ਐ।
ਮੈਂ ਕੁੱਤਿਆਂ ਵਾਂਗੂ ਸਾਰੇ ਵਿਹੜੇ 'ਚ ਦੇਖ ਆਈ ਬੈਠਾ ਤੇ ਤੇਰੇ ਗੋਡੇ ਲੱਗੀ।
ਤੇਰੀ ਤਾਂ ਆਦਤ ਹੀ ਆ ਹਲ ਹਲ ਕਰਨ ਦੀ, ਕਰਿਆ ਆਉਣੀ ਆ, ਸਾਥੋਂ ਹੁੰਦਾ ਨਹੀਂ ਇਹ।
ਹੁੰਦਾ ਕਿਉਂ ਨਹੀਂ, ਤੁਹਾਡੇ ਜਿੰਨਾ ਕੌਣ ਕਰਦਾ ਹੱਲ ਹੱਲ।
ਹਾਂ, ਮੈਂ ਤਾਂ ਫਿਰ ਹੁਣ ਕਬੀਲਦਾਰੀ ਚ ਸੌ ਪਾਸੇ ਜਾਊਂਗੀ, ਤੇਰੇ ਨਾਲ ਦੀ ਤਾਂ ਨਹੀਂ। ਤੇ ਤੂੰ ਆ, ਅੰਦਰ ਵੜ ਕੇ ਉਹ ਕਰੀ ਜਾਂਦੀ ਰਹਿੰਦੀ ਆ ਸਾਰਾ ਦਿਨ, ਮੁੰਡੇ ਨਾਲ ਹੀ ਲੜਦੀ ਰਹਿੰਦੀ ਆ।
ਆਹੋ ਵੱਡੀ ਮਾਂ ਆ ਬੰਨੇ ਹੱਥ ਤੇਰੇ ਮੂਹਰੇ, ਉਹਨੂੰ ਵੀ ਲਾ ਲਾ ਮੰਗਰ।
ਆ ਜੇ ਇਹੀ ਜਿਹੀ ਹੁੰਦੀ ਤਾਂ ਫਿਰ ਕੱਟ ਨਾ ਜਾਂਦੀ ਹੈ। ਇੱਥੇ ਕਿਹੜਾ ਕੋਈ ਬਾਹਲਾ ਲੰਮ ਚਿੜਾ ਸੀਗਾ, ਕੱਟਿਆ ਤਾਂ ਗਿਆ ਨਹੀਂ ਤੇਥੋਂ। ਤੇਰੀ ਮਾਂ ਨੇ ਸਿਖਾਈ ਆਏ ਆ, ਹਲੇ ਮਾਮਾ ਪਰਖਦੀ ਆ ਮੱਝਾਂ ਨੂੰ ਲੈ ਆ ਕੇ, ਬਾਹਲੀ ਜੀਭ ਲੱਗੀ ਆ ਤੇਰੇ। ਹੂੰ।
ਹਾਏ ਹਾਏ, ਇੱਕ ਤਾਂ ਮਸਾਂ ਇੰਨਾ ਵੱਡਾ ਵਿਹੜਾ ਕੀ।
ਵੱਡੇ ਟੌਰੇ ਵਾਲੀ ਬੁੜੀ ਜੀ ਬੋਲਦੀ ਆ, ਜੇ ਜ਼ਿਆਦੇ ਟੌਰਾ ਲੱਗਿਆ ਹੁੰਦਾ ਤਾਂ ਆਪ ਦਿੱਤੀ ਦਾ ਘਰ ਨਾ ਵਸਾ ਲੈਂਦੀ, ਇਹ ਇੱਥੇ ਬਿਠਾ ਰੱਖੀ ਆ ਜੜਾਂ 'ਚ।
ਭਾਬੀ ਯਾਰ ਮੈਂ ਕਿੰਨੇ ਵਾਰੀ ਕਿਹਾ ਨਾ ਲੜਦੀਆਂ ਤੁਸੀਂ ਨੂੰਹ ਸੱਸ ਹੁੰਦੀਆਂ, ਮੇਰਾ ਵਿੱਚ ਨਾ ਕਾਹਤੋਂ ਲੈਣੀ ਹੁੰਦੀ ਆ?
ਨਹੀਂ ਤੁਸੀਂ ਸਾਰੀਆਂ ਇੱਕ ਥਾਲੀ ਦੀਆਂ ਚੱਟੀਆਂ ਬੱਟੀਆਂ, ਤੂੰ ਕਿਹੜਾ ਘੱਟ ਟਕੀ ਰਹਿ ਬਹਿ ਜਾ।
ਆਹੋ ਆਹੋ, ਤੂੰ ਤਾਂ ਮੈਨੂੰ ਕਹਿ ਦਿਆ ਕਰ, ਉਹਨੂੰ ਨਾ ਕਦੇ ਕੁਛ ਕਿਹਾ ਕਰ।
ਉਹਨੂੰ
ਮੇਰੇ ਨਾਲ ਪਤਾ ਨਹੀਂ ਕਿਉਂ ਤੈਨੂੰ ਬਾਹਲਾ ਖਿਜਣਾ ਆਉਂਦਾ। ਨਾ ਮੈਨੂੰ ਐਂ ਦੱਸ, ਮੈਂ ਕਦੇ ਤੈਨੂੰ ਕੁਛ ਕਿਹਾ ਜਾਂ ਕਦੇ ਕੋਈ ਹੋਰ ਚੰਗੀ ਮਾੜੀ ਗੱਲ ਕੀਤੀ ਐ?
ਬਥੇਰਾ ਕੁਛ ਕਰ ਦੂੰ ਮਗਰੋਂ ਕੋਚਰ ਕੋਚਰ ਹੁੰਦੇ ਭੋਲੀ ਭੰਡਾਰੀ ਬਣ ਜਾਨੀਆਂ, ਤੂੰ ਵੀ ਉਸੇ ਵਰਗੀਆਂ। ਤੈਨੂੰ ਬੁੜੀ ਨੇ ਤਾਂ ਸਿਰ ਚੜਾਇਆ ਹੋਇਆ, ਉਰੇ ਬਿਠਾ ਰੱਖੀ ਆ ਤਪਾਉਣ ਨੂੰ।
ਕੋਈ ਨੀ ਫਿਰ ਤੇਰੇ ਕੋਲੇ ਤਾਂ ਨਹੀਂ ਬੈਠੀ, ਆਪਦੀ ਮਾਂ ਕੋਲੇ ਬੈਠੀ ਆ, ਬਿਠਾ ਰੱਖਿਆ ਬਿਠਾ ਰੱਖਿਆ ਲਾ ਰੱਖੀ ਐ।
ਬਾਲਾ ਨਾ ਬੋਲ, ਚੱਜ ਦੀ ਹੁੰਦੀ ਆਪਦਾ ਘਰ ਨਾ ਵਸਾ ਲੈਂਦੀ ਇੱਥੇ।
ਨਾ ਚੱਜ ਦੀ ਹੋਣ ਨੂੰ ਮੈਂ ਕੀ ਕੀਤਾਗਾ, ਕੀ ਕਿਹਾ ਮੈਂ ਇਹ ਜਿਹਾ? ਬਿੰਦਕ ਵਿੱਚੋਂ ਕਹਿ ਦਿੰਦੀ ਆ ਚੱਜ ਦੀ ਹੁੰਦੀ ਚੱਜ ਦੀ ਹੁੰਦੀ, ਤੂੰ ਬਾਹਲੀ ਚੱਜ ਦੀ ਆ, ਚੱਕ ਕੇ ਸਾਨੂੰ ਮਾਮਾ ਧੀਆਂ ਨੂੰ ਅੱਡ ਕਰਕੇ ਰੱਖ ਰੱਖਿਆ। ਵੱਡੀ ਸਿਆਣੀ ਆ ਮੇਰੀ ਲੁਤਰੋ ਤਾਂ ਆਪੀ ਪੁਆੜੇ ਪਾਉਂਦੀ ਆ, ਤੇਰੀ ਤੂੰ ਕੱਲੀ ਸਿਆਣੀ ਹੋ ਗਈ ਟੱਬਰ ਚੋਂ, ਅਸੀਂ ਸਾਰੇ ਕਮਲੇ ਹੋ ਗਏ।
ਨਹੀਂ ਆ ਤੇਰੀ ਲੁਤਰੋ ਨੇ ਪਵਾੜੇ ਪਾਏ ਹੋਏ ਨੇ, ਜੇ ਤੇਰੀ ਲੁਤਰੋ ਨਾ, ਹਾਂ ਜੇ ਤੇਰੀ ਆ ਲੁਤਰੋ ਨਾ ਚੱਲਦੀ ਹੁੰਦੀ ਤੈਨੂੰ ਉਹੀ ਨਾ ਰੱਖ ਲੈਂਦਾ ਫਿਰ ਇੱਥੇ ਕਿਉਂ ਬਹਿੰਦੀ?
ਨਾ ਤੈਨੂੰ ਕੀ ਪਤਾ, ਤੈਨੂੰ ਕੀ ਪਤਾ ਕਿਹਨੇ ਰੱਖਿਆ?
ਹਾਂ
ਤੈਨੂੰ ਆਇਆ ਵੀ ਤੂੰ ਮੇਰੇ ਭਰਾ ਨੂੰ ਮਗਰ ਲਾ ਰੱਖਿਆ ਨਾ, ਤੇ ਤੈਨੂੰ ਤਾਂ ਗੱਲਾਂ ਆਉਂਦੀਆਂ ਵੀ ਤੂੰ ਉਹਨੂੰ ਮਗਰ ਲਾ ਕੇ ਫਿਰਦੀ ਆ ਵੀ ਚੱਲ ਉਹਨੂੰ ਮੈਂ ਆਪਦੇ ਵੱਸ ਚ ਕਰ ਰੱਖਿਆ, ਇਹਨਾਂ ਨੂੰ ਮੈਂ ਕੀ ਲਈ ਬੈਠੀ ਆ।
ਮੇਰੀ ਗੱਲ ਸੁਣ ਲੈ, ਭਰਾ ਤਾਂ ਤੇਰਾ ਮੇਰੇ ਮਗਰ ਲੱਗਦਾ ਨਹੀਂ, ਜੇ ਲੱਗਦਾ ਹੁੰਦਾ ਨਾ ਫਿਰ ਤੁਸੀਂ ਹੈ ਨਹੀਂ ਬੋਲਦੀਆਂ ਸੀ ਚਾਬਰ ਚਾਬਰ।
ਆ ਕਾਹਨੂੰ ਪਤਾ ਆ ਤੇਰੇ ਤਾਂ ਪੁਆੜੇ ਪਾਏ ਹੋਏ ਆ ਸਾਰੇ, ਸਾਡੇ ਤਾਂ ਕਦੇ
ਹਾਂ ਤੁਸੀਂ ਕਿਹੜਾ ਘੱਟ ਪਾਉਣ ਹੋ, ਕੈਂਚੀ ਵਾਂਗੂ ਜਵਾਨ ਚੱਲਦੀ ਆ, ਕਰ ਲਾ ਦੋ ਡੱਕਿਆਂ ਦਾ ਕੰਮ ਜੇ ਕਰਨਾ, ਮੇਰੇ ਨਾਲ ਜ਼ਬਾਨ ਨਾ ਲੜਾ ਬਾਹਲੀ।
ਨਹੀਂ ਕਹੇ
ਵੈਸੇ ਵੀ
ਤੂੰ ਲੜਾਉਣੀ ਆ, ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ, ਤੂੰ ਤੈਨੂੰ ਲੰਘਦੀ ਲੰਘਦੀ ਨੂੰ ਹੋਇਆ, ਤੂੰ ਹੀ ਬੋਲਦੀ ਜਾਨੀ। ਮੈਂ ਤੈਨੂੰ ਕੁਛ ਕਿਹਾ ਨਾ? ਮੈਂ ਤੇਰੇ ਨਾਲ ਕਦੇ ਜਾ ਕੇ ਲੜੀ ਆ?
ਵੈਸੇ ਵੀ ਮੈਂ ਤੇਰੇ ਵਰਗੀ ਨੂੰ ਨਾ ਮੂੰਹ ਨਹੀਂ ਲਾਉਣਾ ਚਾਹੁੰਦੀ।
ਆ ਨਾ ਲਾ ਮੂੰਹ, ਤੈਨੂੰ ਕੌਣ ਲਾਉਂਦਾ ਮੂੰਹ? ਗੱਲਾਂ ਮਾਰਦੀ ਆ ਵੱਡੀਆਂ ਵੱਡੀਆਂ। ਐ ਤਾਂ ਦੇਖਦੀ ਨੀ ਹੈਗੀ ਗੀ ਵੀ ਭਰਾ ਤਾਂ ਆਪ ਤੇ ਜੇ ਤੇਰੇ ਵਰਗੇ ਹੁਣ ਸਾਰੇ ਕਾਹਨੂੰ ਉਹ ਕਰਨ। ਇੱਥੇ ਬਿਠਾ ਰੱਖੀ ਐ, ਇੱਥੇ ਬਿਠਾ ਰੱਖੀ ਐ। ਭਰਜਾਈਆਂ ਮੂਹਰੇ ਰਹਿਣਾ ਵੀ ਕਿੰਨਾ ਔਖਾ। ਜਰਕਦੇ ਨੇ ਕਹਿ ਦਿੰਦੀ ਹੈਗੀ ਜੇ ਤੂੰ ਚੱਜ ਦੀ ਹੁੰਦੀ ਤਾਂ ਉੱਥੇ ਕੱਟ ਲੈਂਦੀ, ਉੱਥੇ ਕੱਟ ਲੈਂਦੀ। ਨਾ ਇਹਨੂੰ ਕੀ ਪਤਾਗਾ ਵੀ ਮੈਂ ਕਿਹੜੇ ਉਸ ਦੀ ਮਾਰੀ ਨੇ ਅੱਕ ਚੱਬਿਆ, ਕਿਉਂ ਇੱਥੇ ਬੈਠੀ ਆਂਗੀ। ਵੀ ਜੇ ਤੂੰ ਮੇਰਾ ਭਰਾ ਤੇਰੀ ਇੰਨੀ ਗੱਲ ਸੁਣਦਾ, ਹੋ ਸਕਦਾ ਕਿਤੇ ਮੇਰੇ ਘਰ ਵਾਲਾ ਵੀ ਮੇਰੀ ਇੰਨੀ ਗੱਲ ਸੁਣਦਾ ਹੁੰਦਾ ਤੇ ਮੇਰੇ ਨਾਲ ਸਹਿਮਤ ਹੁੰਦਾ, ਮੈਂ ਵੀ ਅੱਜ ਆਪਦੇ ਘਰੇ ਹੁੰਦੀ ਨਾ।
ਲੈ ਆਈ ਸੂਟ।
ਆ ਲਓ ਜੀ। ਭੂਆ ਜੀ, ਬਹੁਤ ਸੋਹਣਾ ਸੂਟ ਸਿਉਂਤਾ ਤੁਹਾਡਾ।
ਚੱਲ ਵਧੀਆ, ਠੀਕ ਹੈ।
ਤੁਸੀਂ ਏਦਾਂ ਮੂੰਹ ਜਿਹਾ ਕਿਵੇਂ ਬਣਾਈ ਬੈਠੇ ਹੋ?
ਉਹ ਨਹੀਂ ਨਹੀਂ, ਤੈਨੂੰ ਪਤਾ ਤਾਂ ਹੈਗਾ ਬੇਬੇ ਦਾ, ਇੱਕ ਤਾਂ ਉਹ ਇਹੋ ਜਿਹੀ ਆ, ਉੱਤੋਂ ਮਾਂ ਵੀ ਨਹੀਂ ਇਹੋ ਕਰਦੀ, ਉਹੀ ਰੌਲਾ ਪਾਈ ਰੱਖਦੀ ਆ ਬਿਨਾਂ ਗੱਲ ਤੋਂ।
ਓਹੋ, ਉਹ ਤਾਂ ਰੋਜ਼ ਦਾ ਹੀ ਕਿੱਤਾ ਇਹ, ਤੂੰ ਇਹਨਾਂ ਦੀ ਕਿਉਂ ਟੈਨਸ਼ਨ ਲੈਣੀ ਆ? ਕੋਈ ਗੱਲ ਨਹੀਂ ਭੂਆ, ਮੈਂ ਹੈਗੀ ਆ ਨਾ, ਮੈਂ ਤੈਨੂੰ ਪਿਆਰ ਕਰਨ ਵਾਲੀ ਹੈਗੀ ਆ ਨਾ, ਕੋਈ ਗੱਲ ਨਹੀਂ।
ਹਾਂ, ਇਹ ਤਾਂ ਇਹ ਤਾਂ ਗੱਲ ਹੈਗੀ ਆ,
ਓਕੇ, ਨਾਲੇ ਇਹ ਤਾਂ ਰੋਜ਼ ਦਾ ਕਿੱਤਾ ਇਹਨਾਂ ਦਾ,
ਹੈ ਤਾਂ ਹੈਗਾ ਰੋਜ਼ ਦਾ ਕਿੱਤਾ। ਚੱਲ ਹੋਰ ਦੱਸ, ਬੋਲੀ ਤਾਂ ਨਹੀਂ ਹੈਗੀ ਉਹ ਕੁਛ?
ਕੋਈ ਗੱਲ ਨਹੀਂ। ਨਾਲੇ ਨਹੀਂ, ਬਹੁਤ ਜ਼ਿਆਦਾ ਗਰਮੀ ਹੈ ਇੱਕ ਤਾਂ, ਮੈਂ ਮਸਾਂ ਆਈ।
ਚੱਲ ਕੋਈ ਗੱਲ ਨਹੀਂ, ਮੈਨੂੰ ਵੀ ਆ ਕੇ ਬੇਬੇ ਪੁੱਛਦੀ ਸੀ, ਕਹਿੰਦੀ ਕਿੱਥੇ ਗਈ ਆ, ਮੈਨੂੰ ਕਹਿ ਮਾਂ ਮਾੜਾ ਜਿਹਾ ਕੰਮ ਭੇਜੀ ਹੋਈ ਆ।
ਅੱਛਾ, ਮੈਂ ਨਾ ਪਾਰਸਲ ਮੰਗਾਇਆ ਸੀ।
ਪਾਰਸਲ ਮੰਗਾਇਆ?
ਹਾਂ, ਆਪਣੇ ਦੋਨਾਂ ਵਾਸਤੇ।
ਅੱਛਾ, ਦੋਨਾਂ ਵਾਸਤੇ, ਠੀਕ ਹੈ।
ਹਾਂ ਭੂਆ ਜੀ, ਹੁਣ ਤੁਹਾਡਾ ਪ- ਕੰਮ ਪਤਾ ਕੀ ਆ? ਦਾਦੀ ਤੋਂ ਪੈਸੇ ਲੈ ਕੇ ਪਾਰਸਲ ਵਾਲੇ ਨੂੰ ਦੇਣੇ। ਓਕੇ,
ਚੱਲ ਕੋਈ ਗੱਲ ਨਹੀਂ, ਉਹ ਤਾਂ ਕਰ ਲਾਂਗੇ। ਪਹਿਲਾਂ ਕਿਹੜਾ ਤੂੰ ਹੀ ਕਰਦੀ ਆ, ਪਹਿਲਾਂ ਵੀ ਮੈਂ ਹੀ ਕਰਕੇ ਦਿੰਨੀ ਹੈਗੀ।
ਚਲੋ ਤੁਸੀਂ ਧੁੱਪੇ ਬੈਠੇ ਹੋ, ਚਲੋ ਆਜੋ ਸ਼ਾਮੇ ਚੱਲੀਏ।
ਚੱਲ ਚੱਲੀਏ ਕਿਰਾ, ਇੱਥੇ ਤਾਂ ਇਹੀ ਰਹੂਗਾ। ਆ ਜਾ ਕਰੇ ਚੱਲੀਏ।
ਗਰਮੀ ਬਹੁਤ ਜ਼ਿਆਦਾ।
ਚੁੱਪ ਕਰ ਜਾ।
ਉਰੇ ਆ ਨੀ, ਕਿੱਥੇ ਫਿਰਦੀਆਂ ਦੁਪਹਿਰੇ ਦੁਪਹਿਰੇ?
ਉਹ ਨਹੀਂ, ਕਿਤੇ ਨਹੀਂ ਗਿਆ ਸੀ ਬੇਬੇ, ਇਸ ਤਾਂ ਇੱਥੇ ਸੀਗੇ।
ਕਿੱਥੇ ਕਹਿਣ ਗਏ ਸੀ? ਆ ਕੀ ਲਈ ਫਿਰਦੀ ਲਿਫਾਫੇ 'ਚ? ਤੂੰ ਕਿੱਥੋਂ ਆਈਆਂ ਨੀ ਕੁੜੀ, ਕੀ ਲੈਣ ਗਈ ਸੀ ਤੂੰ?
ਉਹ ਇਹਨੂੰ ਤਾਂ ਮੈਂ ਭੇਜਿਆ ਸੀ, ਤੈਨੂੰ ਦੱਸਿਆ ਤਾਂ ਸੀ ਵੀ ਕਿਸੇ ਕੰਮ ਭੇਜਿਆਗਾ ਇਹਨੂੰ ਮੈਂ।
ਕੀ ਕੰਮ ਭੇਜਿਆ ਸੀ?
ਉਹ ਤਾਂ ਮੈਂ ਕਿਸੇ ਕੁੜੀ ਨੇ ਸਮਾਨ ਫੜਾਇਆ ਸੀ ਮਾੜਾ ਜਿਹਾ ਬੇਬੇ।
ਕੀ ਸਮਾਨ ਫੜਾਇਆ ਸੀ? ਆ ਮੈਨੂੰ ਦਿਖਾ ਲਿਫਾਫਾ ਉਰੇ, ਦਿਖਾ ਦੇ। ਮੈਂ ਪਿਸਤੌਲ ਲੁਕੋਇਆ ਹੁੰਦਾ। ਮੈਂ ਇੱਕ ਤਾਂ ਇਹਨਾਂ ਦੇ ਪਤਾ ਹੀ ਨਹੀਂ ਲੱਗਦਾ, ਭੂਆ ਭਤੀਜੀ ਦੇ ਇੰਨੀ ਜੋੜੀ ਰਹਿੰਦੀ ਹੈ ਨਾ ਇੱਕ ਦੂਜੀ ਦੇ ਮਗਰ। ਹਾਂ ਨੀ, ਹੁਣ ਮਗਰ ਦੇ ਕੀ ਲੁਕਦੀਆਂ ਤੂੰ?
ਉਹ ਕੋਈ ਨੀ ਬੇਬੇ, ਉਹੀ ਕਿ ਉਹਨੂੰ ਰੌਲਾ ਪਾਈ ਉਹਨੇ, ਮੈਂ ਦੱਸਿਆ ਤਾਂ ਸੀਗਾ ਹੀ ਮੈਂ ਭੇਜੀ ਸੀ।
ਬੂਆ ਮਰ ਜਾ, ਆ ਕਦੋਂ ਸਮਿਆ ਲਿਆ ਤੂੰ?
ਉਹ ਇਹ ਤਾਂ ਫਿਰ ਮੈਂ ਸਮਾ ਲਿਆ, ਮੈਂ ਕਿਹਾ ਚੱਲ ਉਹ ਵੀ ਪਿਆ ਹੀ ਸੀਗਾ ਘਰੇ।
ਕਿਉਂ ਪਿਆ ਸੀਗਾ? ਹੈ ਦੱਸ, ਤੂੰ ਕੀ ਵਿਆਹ ਜਾਣਾ ਸੀ ਸਮਿਆਉਣ ਨੂੰ ਐਡਾ ਭਾਰੀ ਸੂਟ? ਇਹ ਮੈਂ ਹਾਏ ਨੀ ਰੱਬਾ, ਉਹ ਰੱਖਿਆ ਸੀ ਕਿਸੇ ਨੂੰ ਅੜੇ ਥੋੜੇ ਦਿੱਤਾ ਜਾਂਦਾ, ਪਰ ਤੂੰ ਤੂੰ ਤਾਂ ਕੋਈ ਨਹੀਂ ਕਰ ਛੱਡ। ਦੱਸ ਤੈਂ ਹੁਣ ਵਿਆਹ ਤੇ ਜਾਣਾ ਸੀ?
ਲੈ ਨਹੀਂ, ਵਿਆਹ ਤੇ ਜਾਣਾ ਫਿਰ ਉਹ ਤਾਂ ਚਾਹੀਦਾ ਹੀ ਹੈਗਾ।
ਚਾਹੀਦਾ ਨਾਲੇ ਹੋਰ
ਉਹ ਲੜਨ ਬਹਿ ਜੂਗੀ। ਦੋ ਕੱਪੜੇ ਆ, ਆ ਚੱਲੀਏ।
ਲੜਨ ਬਾਈ ਜੋ ਕੰਮ ਤਾਂ ਹੁੰਦਾ ਨਹੀਂ, ਦੋਨਾਂ ਤੋਂ ਇਕੱਠੀਆਂ ਜੁੜੀਆਂ ਰਹਿੰਦੀਆਂ ਨੇ ਸਾਰਾ ਦਿਨ। ਕੰਮ ਕਰ ਲਓ ਹੁਣ।
ਤੋਕੜ ਮੱਝ ਦੇ ਓ ਕੱਟਾ।
ਘੰਟਾ ਲਾਤਾ ਓਏ।
ਉਹ ਕਿੱਥੇ, ਮੈਂ ਤਾਂ ਯਾਰ ਪੁੱਛਣਾ ਆ ਪਿਛਲੇ ਪਿੰਡ ਨਾ ਆਉਂਦਾ ਤਾਂ ਤੇਰੇ ਕੋਲ ਹੀ ਸੀ ਬੱਬੂ, ਪਿਛਲੇ ਪਿੰਡ ਸੌਦਾ ਜਿਹਾ ਵੱਜਣ ਲੱਗ ਗਿਆ।
ਆਏ ਆਏ ਮੈਂ ਨਹੀਂ ਮਿਲਦੀਆਂ ਮਾੜਾ ਤੜਕੇ ਸੁਨੇਹਾ ਨਾ ਕਹੇਗਾ ਸੜਾ ਛਾਂਟਾ ਤੂੰ।
ਉਹ ਛੜਾ ਛੜਾ ਤਾਂ ਹੈਗਾ, ਉਹ ਪਿਛਲੇ ਪਿੰਡ ਵਾਲਿਆਂ ਨੇ ਬਾਹਲਾ ਲਹੂ ਪੀਤਾ। ਮੈਂ ਲਾਤਾ ਉਹ ਤੇ ਪੈਂਤੀ ਸੌ ਤੋਕੜ ਤੇ, ਮੈਂ ਪੰਤਾਲੀ ਸੌ ਤੇ ਖੜੇ ਰਹੇ, ਪੰਤਾਲੀ ਸੌ ਤਾਂ ਹੱਡ ਨਹੀਂ ਸੀ ਉਹਦੇ।
ਹੂੰ ਓਏ ਆ ਜਾ, ਤੈਨੂੰ ਪਸ਼ੂ ਮੈਂ ਦਿਖਾ ਕੇ ਲਿਆਉਣਾ।
ਹੈਗਾ ਹੋਰ?
ਉਹ ਵਧੀਆ ਕਿ ਬਸ ਮੇਰਾ ਕਮਿਸ਼ਨ ਵਿੱਚ ਰੱਖਿਆ ਕਰ। ਮੈਂ ਤੈਨੂੰ ਗੱਲ ਦਾ ਪਿਛਲੀ ਵਾਰ ਤੂੰ ਮੈਨੂੰ ਸੌ ਰੁਪਏ ਘੱਟ ਦੇਗਾ।
ਉਹ ਤੈਨੂੰ ਆ ਪੂਰਾ ਦੇਊਂਗਾ ਯਾਰ, ਤੈਨੂੰ ਕਹਿਤਾ ਤੈਨੂੰ ਐਤਕੀ ਹੁਣ ਜਿਹੜੀ ਜੈ ਜੀ ਮੱਝ ਆ ਉਹ ਜੇ ਤੈਨੂੰ ਮੈਂ ਦੇ ਦੇਣਾ।
ਹੂੰ
ਹੁਣ ਉਹ ਲੈਤੀ ਤਾਂ ਖੁੱਲਾ ਸੀ।
ਉਹ ਤੇਰੇ ਵਰਗਾ ਕਲਾਨੇ ਜਾ ਕੇ ਪੂਰਾ ਰੇਟ ਦਾ ਆਂਦਾ ਹਜ਼ਾਰ ਦੋ ਹਜ਼ਾਰ ਵਾਲਾ ਘੱਟ ਰੱਖਿਆ ਕਰ। ਬਾਅਦ ਚ ਮੈਂ ਕਹਦੇ ਗਰੁੱਪ ਚੱਲ ਦੋ ਹਜ਼ਾਰ ਪੂਰਾ ਹੋ।
ਉਹ ਮੈਂ ਦੁਪਹਿਰੇ ਆਇਆ ਨਾ, ਦੁਪਹਿਰੇ ਕੱਲੀਆਂ ਬੁੜੀਆਂ ਹੁੰਦੀਆਂ, ਬੰਦਾ ਨਹੀਂ ਸੌਦਾ ਕਰਦਾ ਹੁੰਦਾ, ਬੁੜੀਆਂ ਨਾਲ ਠੀਕ ਆ। ਨਹੀਂ ਤੂੰ ਬਾਹਰ ਲੁੱਚਾ, ਉਹ ਚਾਹ ਪਾਣੀ ਤਾਂ ਪੁੱਛ ਲਿਆ ਕਰ ਘਰੇ ਭੈਣ ਦਾ।
ਓਏ ਤੂੰ ਓਏ ਚਾਹ ਪਾਣੀ ਤਾਂ ਮੈਨੂੰ ਮਸਾਂ ਮਿਲਦਾ।
ਆਹ
ਉਹ ਦੁਪਹਿਰੇ ਕਿਤੇ ਇੱਜ਼ਤ ਨਹੀਂ ਮਾਰਾ ਤੂੰ ਤੇ ਬੁੜੀਆਂ ਦੇ ਛਿੱਤਰ ਪਵਾ ਦੇ ਕੰਜਰ ਦੇ, ਮੈਂ ਤੈਨੂੰ ਗੱਲ ਦੱਸਦਾ।
ਉਹ ਨਹੀਂ ਯਾਰ, ਉਹ ਮਾਂ ਮੈਂ ਤਾਂ ਨਾ ਗੱਲ ਸੁਣ ਲਾ, ਸਾਰੇ ਪੰਜਾਬ ਦੀਆਂ ਮੈਸਾਂ ਖਰੀਦ ਲਈਆਂ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ, ਤਾਂ ਤਾਂ ਵਿਆਹ ਨਹੀਂ ਹੋਇਆ ਮੇਰਾ ਅੱਜ ਤੱਕ।
ਹੂੰ
ਜੇ ਜੇ ਮੈਂ ਲੁੱਚਾ ਲੰਡਾ ਹੁੰਦਾ ਕਿਸੇ ਲੈ ਜਾਂਦਾ ਕੱਢ ਕੇ।
ਵਿਆਹ ਤਾਂ ਫਿਰ ਹਾਂ ਟੰਬਾ ਵੀ ਹੁੰਦਾ ਅਗਲੇ ਦੇ ਗੇਟ ਨਾਲ, ਐ ਤਾਂ ਕਿਵੇਂ ਲੈ ਜਾਂਦਾ।
ਆਹ ਤੂੰ ਕਰਾ ਦੇ ਆਪਦੇ ਲਈ ਸਾਲੀ ਸੂਲੀ ਦਾ ਭੈਣ ਦੇ ਵੀਰੇ, ਵਧੀਆ ਮੇਰਾ ਐਡੀ ਕੋਠੀ ਵਰਗਾ ਘਰ ਆ, ਹੈ ਚੰਗੇ ਮੈਂ ਰੁਪਈਏ ਕਮਾਉਣਾ ਹੈ, ਤੂੰ ਮੈਨੂੰ ਕਰਾ ਨਾ ਰਿਸ਼ਤਾ।
ਹੂੰ ਮੈਂ ਮੂਸ ਨਹੀਂ ਕਰਾ ਲਾ, ਕੁਛ ਨਹੀਂ ਹੁੰਦਾ, ਬੁੜੀਆਂ ਦਾ ਕਿੱਥੇ ਹੋਊਗਾ।
ਉਹ ਆਪਣਾ ਆਹ ਮੈਂ ਸਾਨਾ ਵਿਆਹ ਹੁੰਦੇ ਹੁੰਦੇ ਉਹ ਰੋਟੀ ਦਾ ਕਹਿ ਦੀ ਅੱਜ ਮੈਂ ਖਾਊਂਗਾ, ਖਾ ਕੇ ਨਹੀਂ ਆਇਆ ਮੈਂ, ਪੱਕੀ ਨਹੀਂ ਅੱਜ।
ਇਹ ਆਪਾਂ ਜਾਣੇ ਆ ਕਿ ਮਰ ਇਹ ਰੋਟੀ ਤੈਨੂੰ ਖਾਊਂਗਾ, ਪਹਿਲਾਂ ਜਿਹੜਾ ਕੰਮ ਕਰਨ ਆਇਆ ਉਹ ਤਾਂ ਕਰ ਲਈਏ।
ਚੱਲ ਫਿਰ ਕਿਹਦੇ ਆ?
ਓਏ ਆ ਨਾਲ ਲੱਗ ਪੂਰੀ ਵਧੀਆ ਮੱਝ ਲੇਵਾ ਲੂਆ ਵਧੀਆ ਹੈਗਾ
ਵਧੀਆ ਮੱਝ, ਰੁਪਈਏ ਦੇਖ ਕੇ ਲਾਈ। ਅੱਛਾ ਹੋਰ ਰੁਪਈਏ ਮਾੜਾ ਜਿਹਾ ਦੇਖ ਕੇ ਲਾਈ, ਰੁਪਈਏ ਦੇਖ ਕੇ।
ਹੈ। ਮੈਂ ਨੁਕਸ ਜੇ ਕੱਢਦੀ ਕਿਤੇ ਸਿੰਘ ਜੇ ਪੂਜ ਜੀ ਕਿਵੇਂ ਆ, ਉਹ ਫੇਰ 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 ਘਟੂਗਾ ਬੰਦਾ।
ਮਾ ਮੈਂ ਤਾਂ ਕੋਕੇ ਕੋਕੇ ਲਾ ਦੂੰਗਾ ਮੈਂ ਇਸ ਗੱਲ ਨੂੰ ਤਾਂ ਬੜਾ ਮਾੜਾ ਪੈਸਾ ਪੂਸਾ ਤਾਂ ਮੈਂ।
ਹੋਰ ਤਾਂ ਜੀ ਤਕੜੀ ਐ
ਸਤਿ ਸ੍ਰੀ ਅਕਾਲ ਭਾਈ।
ਹੋ ਫੇ ਮੈਂ ਦੇਖ
ਅੱਛਾ ਆ ਕੇ ਨਾਲ ਹੀ ਆ,
ਤਾਈ ਮਾਰੀ ਨੇੜੇ ਹੋ ਜਾ, ਫੇਰ ਨਾ ਕਹੀਂ ਨਜ਼ਰ ਲਾ ਕੇ।
ਹੂੰ ਆ ਨਾਲ ਹੀ ਆ।
ਉਹ ਪੰਜ ਦੇ ਆ ਦੇਖ ਮੈਂ
ਬੜੀ ਆ ਯਾਰ ਤੋਕੜ ਜੀ ਆ,
ਵਧੀਆ ਆ ਗਈ ਤੂੰ। ਹੋਰ ਤਾਂ ਦੱਸ ਫਿਰ ਮੁੱਲ ਕੀ ਹੈ ਇਹਦਾ?
ਡਰਦੀ ਆ ਹੈ।
ਪੰਜਾਹ ਹਜ਼ਾਰ ਮੰਗਦੇ।
ਪੰਜਾਹ ਹਜ਼ਾਰ।
ਪੰਜਾਹ ਤਾਂ ਬੜਾ ਭਾਈ, ਲੱਤ ਵੀ ਮੜਾ ਚੱਕਦੀ ਆ ਤੇ ਇਹ ਚ ਵੀ ਜਾਨ ਜਿੰਦ ਨਹੀਂ ਹੈਗੀ। ਬੱਬੂ ਹਿਸਾਬ ਨਾਲ ਕਹਿ ਦੇ ਛੇ ਹਜ਼ਾਰ ਦੇਵਾਂ
ਆ ਫਰਕ ਹੀ ਬੜਾ ਪਾਈ ਨਾ ਪਤੰਦਰਾ,
ਬਾ, ਇੰਨੇ ਕਦੇ ਹੀ ਆ ਮਾਲ, ਹੁਣ ਤੂੰ ਦੇਖ ਲੈ ਬਸ, ਫੇਰ ਤਾਂ ਮੈਂ ਫੜਾ ਦੇਣਾ ਸਾਈ।
ਵੀਹ ਹਜ਼ਾਰ ਦੇ ਦੁੱਧ ਪੀਕੀ ਦੇ ਦਾਂਗੇ ਕਿਸੇ ਨੂੰ।
ਤੇ ਕੱਟਾ ਨਾਲ ਦੇ ਉਹਦਾ ਹੀ
ਕੱਟਾ ਤਾਂ ਰੱਖਾਂਗੇ, ਕੱਟੀ ਐ।
ਕੱਟੀ ਆ ਇਹ ਰੱਖ ਲੈ ਭਾਈ, ਫਿਰ ਪੰਜ ਹਜ਼ਾਰ ਆ ਯਾਰ ਬੱਬੂ, ਮੈਂ ਤਾਂ ਤੈਨੂੰ ਦੱਸਦਾ ਹਜ਼ਾਰ ਦੀ, ਚੱਲ ਇਹ ਕੱਟ ਦਿੰਨੇ ਆ।
ਕੱਟੀ ਹੈ।
ਕਿਉਂ?
ਤਾਈ ਨੂੰ ਤਾਈ ਦੱਸ ਫਿਰ ਕਿੰਨੇ ਦੀ ਬਚਾਉਣੀ ਹੈ?
ਐਨੇ ਐਨੇ ਦੀ ਨਹੀਂ ਦਿੰਦੇ ਕਿ ਪੁੱਤ।
ਉਹ ਮੈਂ ਤੈਨੂੰ ਐ ਉਹ ਮੇਰੀ ਗੱਲ ਇਹਦੇ ਪੈਂਦਾ ਭਾਰ ਪੂਰੇ ਵਪਾਰੀ ਕਲਾ ਨੇ ਝੱਟ ਪਾ ਦਿੰਦੇ ਹੈ।
ਦੁੱਧ ਦਿੰਦੀ ਅੱਠ ਕਿਲੋ ਪੱਕਾ। ਨਹੀਂ ਪੈਂਦਾ, ਨਹੀਂ ਪੈਂਦਾ।
ਓਏ ਮੈਂ ਤਾਂ ਮੁਸਕਪੂਰ ਦੇ ਟਿੱਕੀਆਂ ਦੇ ਕੇ ਗਿਆ ਹੁਣ।
ਉਹ ਚੱਲ ਯਾਰ ਬੱਬੂ ਦਸ ਹਜ਼ਾਰ ਦੀ ਕਰਾ ਸੌਦਾ ਬਸ
ਉਹ ਵੀਹ ਦੀ ਲੈ ਲਾ ਹੁਣ ਯਾਰ, ਮੇਰੀ ਵੀ ਮਾੜੀ ਜਿਹੀ ਇੱਜ਼ਤ ਰੱਖ ਲੋ, ਵੀਹ ਹਜ਼ਾਰ ਦੀ ਲੈ ਲਾ, ਕੁਛ ਨਹੀਂ ਹੁੰਦਾ।
ਹੈਂ। ਚੱਲ ਵੀਹ ਲਾ ਦੇ ਯਾਰ, ਹੁਣ ਤੂੰ ਲਾ ਤਾਂ ਹੂੰ ਵੀਹ ਵਾਲੀ
ਤੇ ਪੈਸੇ ਦੀ ਗੱਲ ਕਰ ਲਓ ਵੀ ਬਾਅਦ ਚ ਮੈਨੂੰ ਕਿਹੜੀ ਫਰੋਂ।
ਬਸ ਪੈਸੇ।
ਫਰਕ ਪਹਿਲਾਂ ਪੰਜਾਹ ਕਿਹਾ ਸੀ, ਫਿਰ
ਉਹ ਵੀਹ ਹਜ਼ਾਰ ਦੀ ਹੁਣ ਮੇਰੀ ਗੱਲ ਨਾ ਮੋੜ, ਮੈਂ ਵੀ ਆ ਗਿਆ ਹੁਣ ਤਾਂ ਜੀ।
ਚੱਲ ਐਂ ਕਰ ਯਾਰ, ਦੋ ਮਹੀਨਿਆਂ ਨੂੰ ਪੈਸੇ ਦਊਂ, ਪੱਚੀ ਹਜ਼ਾਰ ਦੀ ਹੋਊਗੀ।
ਦੇਖ ਵੀ ਹਜ਼ਾਰ ਜੇ ਪੰਜ ਹਜ਼ਾਰ ਵੱਧ ਲੈਣਾ ਧਾਰ ਕਰ ਲਓ,
ਨਹੀਂ, ਧਾਰ ਨਹੀਂ ਦਿੰਦੇ ਗੇ। ਅਸੀਂ ਹੋਰ ਵੀ ਲਵਾਂਗੇ।
ਹੋਰ ਹੁਣ ਮੈਂ ਆਪੇ ਦਵਾ ਦੂੰਗਾ ਪੰਜ ਚਾਰ ਦੀ।
ਤੂੰ ਦਰ ਥਾਣੀ ਤਿੰਨ ਨੇ ਬੱਬੂ।
ਉਹ ਕੈਸੂਲਾਂ ਦਾ ਡੱਕਿਆ ਚਾਰ ਖਾਣਾ ਆਏ ਤਾਂ ਕੋਈ ਪਸ਼ੂ ਦਵਾਉਂਦਾ ਨਹੀਂ ਤੈਨੂੰ, ਤੇ ਬੇਇੱਜ਼ਤੀ ਕਰਾਈ ਜਾਂਦਾ ਮੇਰੀ।
ਤੈਨੂੰ ਦੀਂਦਾ ਨਹੀਂ ਵਾਂਗਰ ਹੋ ਕੇ ਦੇ ਚਾਰ।
ਉਹ ਚੱਲ ਯਾਰ ਕਰ ਸੌਦਾ ਯਾਰ, ਪੱਚੀ ਹਜ਼ਾਰ ਦੇਣਾ ਯਾਰ, ਅਗਲੇ ਮਹੀਨੇ ਪੈਸੇ ਤੀਹ ਦੇ ਦੂੰਗਾ, ਅਗਲੇ ਮਹੀਨੇ ਪੈਸੇ।
ਨਹੀਂ, ਐ ਧਾਰ ਨਹੀਂ ਕਰਦੇ ਗੇ, ਨਗਦ ਹੀ ਦੇਵਾਂਗੇ।
ਉਹ ਉਰੇ ਆਓ, ਮੈਂ ਵੀਹ ਕਹੀ ਨਾ ਭੈਣੇ ਗੋਲੀਆਂ ਦੇ ਡੱਕਿਆ, ਤੂੰ ਪੱਚੀ ਕਹੀ ਵੀਹ ਚ ਵੀਹ ਚ ਮੰਨ ਗਈ, ਵੀਹ ਚ ਲਵਾਂ ਨਿਬੇੜ ਦਿੰਨੇ ਤਾਈ, ਕੁਛ ਨਹੀਂ
ਉਹ ਯਾਰ ਚੱਲ ਪੁੱਛ ਫਿਰ, ਪੁੱਛ ਫਿਰ।
ਨਗਦ ਲਾਉਂਗੀ ਤੇ
ਨਾ ਦੇ ਦੇਵਾਂਗੇ, ਮੈਥੋਂ ਫੜ ਲਈ ਕਰ ਕਰੋ।
ਬਸ ਇਹ ਤੇਰੇ ਪਿੰਡ ਦਾ ਤਾਂ ਹੈਗਾ ਭਾਈ ਇਹ, ਮੈਂ ਜੇ
ਉਹ
ਚੱਲ ਤੀਹ ਹਜ਼ਾਰ ਕਰ ਦੇ।
ਬਾਹਰੋਂ ਹੈ।
ਉਹ ਤੂੰ ਦਸ ਹੋਰ ਵੱਧ ਗਈ ਲੈ, ਕੋਈ ਗੱਲ ਹੋਈ?
ਪੱਚੀ ਤਾਂ ਆਪਦੇ ਮੂੰਹ ਨਾਲ ਹੀ ਕਹੀ ਜਾਂਦਾ, ਤੂੰ ਵਿਚੋਲਾ ਹੀ ਘਟਾਈ।
ਚੱਲ ਚੰਗਾ ਭਾਈ, ਕੋਈ ਨਾ।
ਉਹ ਮੈਂ ਇਹ ਮਾੜਾ ਜਿਹਾ ਤੇ ਦਲਾਲੀ ਬਣਾਉਣੀ ਆ
ਚੱਲ ਸਤਾਈ ਚ ਹੋ ਗਈ, ਸਤਾਈ ਚ ਨਿਬੇੜ ਨਿਬੇੜ ਦੇ ਕੇ ਨਾ ਮਿੰਟ ਮਾਰ।
ਨਾ, ਕੱਟਾ ਖਲਾ ਦੇ, ਤੀਹ ਦੇ ਦਿੰਨੇ ਆ।
ਹਾਂ
ਲੈ ਗਣਿਆ ਪੈਸੇ ਫਿਰ।
ਆ ਜਾਓ ਮੈਂ ਬਈ।
ਖੜ ਜਾ, ਮੈਨੂੰ ਦੇਖ ਤਾਂ ਲੈਣ ਦੇ ਕੋਈ।
ਓਹੋ
ਉਹ ਯਾਰ ਅੱਖ ਇਹਦੀ ਚਿੱਟੀ ਜੀ ਕਿਵੇਂ ਆ?
ਉਹ ਤਾਂ ਦੁੱਧ ਦੇ ਕੇ ਅੱਖਾਂ ਚੂੜ ਗਈਆਂ, ਥਣ ਸਾਫ ਸਾਫ ਤੋਂ ਜੇ ਅੱਖ ਮਟਕਾ ਕਰਨਾ ਨਾ
ਓਏ ਅੱਖ ਮਟੱਕਾ ਯਾਰ ਪੁੱਕੀ ਯਾਰ।
ਹੋਰ ਮਾਰ ਤੇ ਕਹਿੰਦੇ ਬਿਆੜ ਬੂਟਿਆਂ ਨੇ।
ਕੀ ਸੋਹਣੀ ਝੋਟੀ ਆ ਪਹਿਲੇ ਸੂਏ।
ਮੇਰੀ ਗੱਲ ਸੁਣ ਤਾਈ, ਇਹਦੀ ਪੈੜ ਚੱਕ ਕੇ ਚੁੱਲ੍ਹੇ ਛੱਡਦੀ, ਨਜ਼ਰ ਲੱਗਦੀ ਹੈ ਮੇਰੇ ਹਿਸਾਬ ਨਾਲ ਬਾਹਲੀ ਗੌਰ
ਐਸਾ ਨਜ਼ਰ ਲੱਗਦੀ ਹੈ।
ਚੱਲ ਭਾਈ ਫੇਰ ਅਸੀਂ ਆ ਗਏ, ਸਾਡੀ ਪੱਕੀ ਹੋ ਗਈ। ਫਿੱਟ ਰੇੜਾ ਲਿਆਉਣਾ ਮੈਂ, ਉਹ ਜੋ ਦੂੰ ਤੇ ਪੈਸੇ ਗਿਣਾ ਦੂੰਗਾ ਸਤਾਈ ਹਜ਼ਾਰ ਰੁਪਇਆ, ਠੀਕ ਹੈ?
ਬਾਹਰ ਸਾਡੇ ਉਹ
ਨਗਦ ਦੇਊਂਗੀ।
ਹਾਂ ਨਗਦ ਨਗਦ, ਹਾਂ ਨਗਦ, ਹਾਂ
ਨੱਚਦੇ ਦੇਵਾਂਗੇ, ਜਮਾ ਬੁੜੀਆਂ ਦੀ ਜਮਾ ਮਾਂਜਣਾ ਨਹੀਂ ਹੁੰਦਾ,
ਚੱਲ
ਚੋ ਤੂੰ ਕਿਤੇ ਦੇਖਦੇ।
ਚੋਣ ਦੀ ਲੋੜ ਨਹੀਂ ਹੈਗੀ ਜਦੋਂ ਵਿੱਚ ਮੈਂ
ਨਾ ਫਿਰ ਤੇਰੇ ਤੇ ਯਕੀਨ ਹੀ ਆ, ਅੱਠ ਕਿਲੋ ਦੁੱਧ ਪੂਰਾ ਬਸ ਠੀਕ ਆ, ਫਿਰ ਤੇਰੇ ਤੇ ਯਕੀਨ ਹੀ ਆ ਭਾਈ।
ਹਾਂ ਹਾਂ,
ਬਾਕੀ ਕਿਸੇ ਹੋਰ ਨੂੰ ਨਾ ਸੇਰੋਂ ਫੜਾ ਦਿਓ।
ਆ ਗਏ ਅਸੀਂ।
ਧਾਰ ਨਹੀਂ ਕਰਨੀ।
ਹਾਂ ਜਮੇ ਨਹੀਂ।
ਉਹ ਦਾਰ ਨਹੀਂ ਕਰਦੇ, ਇੱਕ ਤਾਂ ਬੁੜੀਆਂ ਦਾ ਮਾਜ ਨਾ ਘਰੇ ਹੁੰਦਾ ਜੀ।
ਓਏ ਮੇਰੀ ਗੱਲ ਸੁਣ, ਮੱਝਾਂ ਘੱਟੋ ਘੱਟ ਪੰਤਾਲੀ ਹਜ਼ਾਰ ਦੀ ਖੁੱਲੇਗੀ।
ਓਏ ਬੁੜੀ ਤੈਨੂੰ ਪਤਾ।
ਹਾਂ ਤੈਨੂੰ ਤੈਨੂੰ ਕਿਹਾ ਸੀ ਦਿਨੇ ਲੋਟ ਆਉਂਦਾ। ਐਂ ਕਰ, ਮੈਂ ਲਿਆਉਣਾ ਰੇੜਾ ਹਨਾ, ਤੂੰ ਪੈਸੇ ਚੱਕ ਲਿਆ ਘਰੋਂ ਜਿਹੜੇ ਕੱਲ ਫੜਾਈ ਸੀ ਤੈਨੂੰ।
ਹੂੰ ਪੈਸੇ ਤਾਂ ਮੈਂ ਲੈ ਆਉਣਾਗਾ। ਉਹ ਮੈਂ ਤਾਂ ਵੀਹ ਕਹੀ ਨਾ ਕੰਜ ਦਿਆ, ਉਹ ਸੱਤ ਹੋਰ ਹੋਇਆ ਤਾਂ
ਹਾਂ ਓਏ ਉਹ ਐਡੀ ਠੱਗੀ ਨਹੀਂ ਵੱਜਦੀ ਹੁੰਦੀ, ਮੱਝ ਆ ਪੰਜਾਹ ਹਜ਼ਾਰ ਦੀ।
ਉਹ ਠੱਗੀ। ਹੁਣ ਮੇਰੇ ਵੀ ਦੋ ਤਿੰਨ ਮੈਂ ਸਾਡਾ ਟੋਟਾ ਰਹਿ ਗਿਆ, ਮੇਰਾ ਪੂਰਾ ਹੋ ਜਾਂਦਾ।
ਚੜਬੈੜ ਆ ਗਿਆ ਨਾ ਕੁੱਟੂ ਬਹੁਤ, ਤੇ ਛੇਤੀ ਛੇਤੀ ਚੜਾ ਲਾ।
ਆ ਜਾ, ਤੂੰ ਮੇਰੀ ਗੱਲ ਸੁਣ ਵੀ ਟਰੇੜੇ ਨੂੰ ਕਿਰਾਇਆ ਤੂੰ ਦੇਈ ਬਈ, ਮੇਰੇ ਨਾਲ ਇਕੱਠਾ ਕਰ।
ਹਾਂ ਉਹ ਮੈਂ ਦਊ ਤੈਨੂੰ, ਮੈਂ ਪੰਜ ਸੌ ਦਊ ਹੁਣੇ ਚੋਂ ਬਾਹਲਾ ਨਹੀਂ।
ਪੰਜ ਸੌ ਦੇ, ਪੰਜ ਸੌ ਆ ਘੰਟਾ ਹੱਕ ਬੜੀ ਗਏ ਉੱਥੇ
ਹਾਂ ਉਹ ਸੱਤ ਸੌ ਲੈ ਲਈ ਬਸ, ਹੁਣ ਨਾ ਬੋਲ, ਹੱਥ ਨੇ ਤੈਨੂੰ ਪੈਗ ਲਵਾ ਦੂੰ।
ਹਜ਼ਾਰ ਤੇ ਦਾਰੂ ਦੀ ਬੋਤਲ ਨਾਲ।
ਹਾਂ ਸੱਤ ਸੌ ਰੁਪਏ ਦੀ ਦਾਰੂ ਦੀ ਬੋਤਲ ਆ ਜਾ।
ਹਾਂ ਠੀਕ ਹੈ ਠੀਕ ਹੈ, ਮੈਂ ਮੈਂ ਜਵਾਨ ਤੇ ਰਹੀ ਭਰਾਵਾ, ਬਣ ਗਈ।
ਭੈਣ ਤਾਂ ਬਣ ਗਈ ਗੱਲ, ਪਹਿਲਾ ਸੌਦਾ ਹੀ ਕਾਮਯਾਬ।
ਚੱਲ ਮੈਂ ਮੈਂ ਤੈਨੂੰ ਦੱਸਿਆ ਤਾਂ ਹੈਗਾ ਹੀ।